ਹਰਮਨ ਨੇ ਜੋ ਸਨੋਵਰ ਨਾਲ ਪ੍ਰੈਂਕ ਕੀਤਾ ਸੀ, ਉਸ ਕਰਕੇ ਟੁੱਟੀ ਹੈ ਯਾਰੀ? ਨਹੀਂ ਜੀ, ਉਸ ਕਰਕੇ ਤਾਂ ਇਹਨਾਂ ਦੀ ਯਾਰੀ ਬਿਲਕੁਲ ਨਹੀਂ ਟੁੱਟੀ। ਇਹਨਾਂ ਦੀ ਯਾਰੀ ਦਾ ਤਾਂ ਕਾਰਨ ਹੋਰ ਹੀ ਸੀ। ਸਰੋਵਰ ਦੇ ਨਾਲ ਮਜ਼ਾਕ ਕਰਨ ਤੋਂ ਬਾਅਦ, ਪ੍ਰੈਂਕ ਕਰਨ ਤੋਂ ਬਾਅਦ ਹਰਮਨ ਉਸ ਦੇ ਘਰ ਵੀ ਗਿਆ ਸੀ ਅਤੇ ਉਸ ਤੋਂ ਮਾਫੀ ਵੀ ਮੰਗੀ ਸੀ। ਉਸ ਦੇ ਬਰਥਡੇ 'ਤੇ ਕੇਕ ਲੈ ਕੇ ਗਿਆ ਸੀ। ਪਹਿਲਾਂ ਪਹਿਲਾਂ ਤਾਂ ਸਨੋਵਰ ਨੇ ਬਹੁਤ ਸਾਰੇ ਨਖਰੇ ਦਿਖਾਏ, ਮੰਨਣ ਦਾ ਨਾਂ ਨਹੀਂ ਲੈ ਰਿਹਾ ਸੀ। ਜਦੋਂ ਹਰਮਨ ਕੇਕ ਲੈ ਕੇ ਗਿਆ ਸੀ ਤਾਂ ਸਨੋਵਰ ਕਹਿ ਰਿਹਾ ਸੀ, ਮੈਨੂੰ ਕੰਮ ਹੈ, ਮੈਂ ਬਾਹਰ ਚੱਲਿਆ। ਉਹ ਕੇਕ ਕੱਟਣ ਲਈ ਵੀ ਤਿਆਰ ਨਹੀਂ ਸੀ। ਇਹ ਤਾਂ ਹਰਮਨ ਨੇ ਮਸਾਂ ਹੀ ਉਸਦੇ ਪੈਰ ਫੜੇ, ਮਿੰਨਤ ਤਰਲਾ ਕੀਤਾ ਅਤੇ ਉਸ ਤੋਂ ਕੇਕ ਕਟਵਾਇਆ ਹੈ। ਉਸ ਦੇ ਗੁੱਸੇ ਦੀ ਅਸਲ ਵਜ੍ਹਾ ਬਣਿਆ ਹਰਮਨ ਦਾ ਮੋਟਰਸਾਈਕਲ। ਹਾਰਲੇ ਮੋਟਰਸਾਈਕਲ ਹੀ ਨੇ ਦੋਨਾਂ ਦੋਸਤਾਂ ਦੀ ਯਾਰੀ ਨੂੰ ਤੜਕ ਕਰਕੇ ਤੋੜ ਦਿੱਤਾ। ਅਸਲ ਵਿੱਚ ਇਸ ਦਾ ਕਾਰਨ ਕੀ ਸੀ? ਇਹ ਸਾਰੇ ਦੋਸਤ ਗੁੱਗੂ, ਸਨੋਵਰ ਅਤੇ ਹਰਮਨ, ਇਹ ਸਾਰੇ ਜਾਣੇ ਸਲਾਹ ਕਰ ਰਹੇ ਸੀ ਕਿ ਆਪਾਂ ਹਾਰਲੇ ਮੋਟਰਸਾਈਕਲ ਲੈ ਕੇ ਆਈਏ। ਇਹਨਾਂ ਨੇ ਤਾਂ ਹਜੇ ਸਲਾਹ ਹੀ ਬਣਾਈ ਸੀ ਕਿ ਹਰਮਨ ਪਹਿਲਾਂ ਹੀ ਜਾ ਕੇ ਮੋਟਰਸਾਈਕਲ ਖਰੀਦ ਲਿਆਇਆ। ਉਸਨੇ ਆਪਣੇ ਦੋਸਤਾਂ ਨੂੰ ਬਿਲਕੁਲ ਨਹੀਂ ਦੱਸਿਆ, ਜੋ ਉਸ ਦੇ ਨਾਲ ਸਲਾਹ ਮਸ਼ਵਰਾ ਕਰਦੇ ਸੀ ਕਿ ਆਪਾਂ ਤਿੰਨੋਂ ਜਾਣੇ ਇਕੱਠੇ ਲੈ ਕੇ ਆਵਾਂਗੇ। ਇਕੱਠੇ ਮੋਟਰਸਾਈਕਲ ਲਿਆਉਣ ਦਾ ਇਹਨਾਂ ਦਾ ਇਰਾਦਾ ਸੀ, ਪਰ ਹਰਮਨ ਨੇ ਇਹਨਾਂ ਨੂੰ ਬਿਲਕੁਲ ਨਹੀਂ ਦੱਸਿਆ ਕਿ ਮੈਂ ਮੋਟਰਸਾਈਕਲ ਲੈਣ ਜਾ ਰਿਹਾ ਹਾਂ ਜਾਂ ਫਿਰ ਆਪਾਂ ਤਿੰਨੋਂ ਦੋਸਤ ਇਕੱਠੇ ਮੋਟਰਸਾਈਕਲ ਲੈ ਕੇ ਆਵਾਂਗੇ। ਹਰਮਨ ਚੁੱਪ ਚਪੀਤੇ ਹੀ ਇਹਨਾਂ ਤੋਂ ਚੋਰੀ ਚੋਰੀ ਮੋਟਰਸਾਈਕਲ ਲੈ ਆਇਆ। ਜਦੋਂ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਇਹਨਾਂ ਨੂੰ ਬਹੁਤ ਗੁੱਸਾ ਆਇਆ। ਸਨੋਵਰ ਨੇ ਗੁੱਸਾ ਕੁਝ ਜ਼ਿਆਦਾ ਹੀ ਕਰ ਲਿਆ ਕਿ ਮੈਂ ਤਾਂ ਹਰ ਗੱਲ ਤੇਰੇ ਨਾਲ ਸ਼ੇਅਰ ਕਰਦਾ ਸੀ, ਸਾਂਝੀ ਕਰਦਾ ਸੀ ਅਤੇ ਜੋ ਵੀ ਚੀਜ਼ ਲੈ ਕੇ ਆਉਣੀ ਸੀ ਹਰਮਨ ਨੂੰ ਨਾਲ ਲੈ ਕੇ ਜਾਂਦਾ ਹੁੰਦਾ ਸੀ, ਪਰ ਹੁਣ ਅਸੀਂ ਤੇਰੇ ਨਾਲ ਇਹ ਸਲਾਹ ਕੀਤੀ ਸੀ ਕਿ ਆਪਾਂ ਇਕੱਠੇ ਮੋਟਰਸਾਈਕਲ ਲੈ ਕੇ ਆਵਾਂਗੇ, ਪਰ ਤੂੰ ਇਕੱਲਾ ਲੈ ਆਇਆ। ਜਿੱਥੇ ਹਰਮਨ ਦੇ ਮਾਂ-ਬਾਪ, ਦਾਦੀ ਬਹੁਤ ਜ਼ਿਆਦਾ ਖੁਸ਼ ਸੀ, ਉੱਥੇ ਸਨੋਵਰ ਦੇ ਮਨ ਵਿੱਚ ਬਹੁਤ ਗੁੱਸਾ ਆ ਗਿਆ। ਇਸ ਨੂੰ ਆਪਾਂ ਜੈਲਸੀ ਤਾਂ ਨਹੀਂ ਕਹਿ ਸਕਦੇ, ਕਿਉਂਕਿ ਇਹ ਜੋ ਦੋਸਤਾਂ ਮਿੱਤਰਾਂ ਦਾ ਆਪਸ ਵਿੱਚ ਪਿਆਰ ਹੁੰਦਾ ਹੈ, ਉਹਨਾਂ ਵਿੱਚ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਤਕਰਾਰ ਵੀ ਹੋ ਜਾਂਦੀ ਹੈ, ਕਿਉਂਕਿ ਅਕਸਰ ਹੀ ਦੋਸਤ ਯਾਰੀ ਦੇ ਵਿੱਚ ਆਪਣੀ ਦੋਸਤਾਂ ਉੱਪਰੋਂ ਜਾਨ ਵਾਰਨ ਤੱਕ ਜਾਂਦੇ ਨੇ। ਪਰ ਹਰਮਨ ਨੇ ਵੀ ਇਹ ਗਲਤ ਕੀਤਾ ਹੈ, ਆਪਣੇ ਦੋਸਤਾਂ ਨੂੰ ਜ਼ਰੂਰ ਨਾਲ ਲੈ ਕੇ ਜਾਣਾ ਸੀ ਜਿਸ ਦਿਨ ਉਹ ਮੋਟਰਸਾਈਕਲ ਲੈ ਕੇ ਗਿਆ ਸੀ। ਇਸੇ ਗੱਲ ਨੂੰ ਲੈ ਕੇ ਹੀ ਦੋਨਾਂ ਦੇ ਮਨਾਂ ਵਿੱਚ ਫਿੱਕ ਪੈ ਗਿਆ ਅਤੇ ਉਹਨਾਂ ਦੀ ਯਾਰੀ ਜਿਹੜੀ ਪਹਿਲਾਂ ਵਰਗੀ ਨਹੀਂ ਰਹੀ। ਹਰਮਨ ਨੂੰ ਸਨੋਵਰ ਆਪਣੇ ਵਿਆਹ 'ਤੇ ਤਾਂ ਜ਼ਰੂਰ ਬੁਲਾਵੇਗਾ, ਪਰ ਪਹਿਲਾਂ ਵਾਲੀ ਗੱਲਬਾਤ ਨਹੀਂ ਹੋਵੇਗੀ। ਬਾਕੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣੀ ਜੀ।